ਕੌਣ ਹੈ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲਾ ਸ਼ਖਸ? ਕੌਣ ਹੈ ਨਰਾਇਣ singh ਚੋੜਾ? ਉਸ ਦਾ ਅਤੀਤ ਕੀ ਹੈ, ਤੁਹਾਨੂੰ ਦੱਸਦੇ ਹਾਂ, ਕਿਉਂਕਿ ਇਸ ਵਾਰਦਾਤ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ ਕਿ ਕਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਸ਼੍ਰੀ ਦਰਬਾਰ ਸਾਹਿਬ ਤੇ ਇਹ ਬੰਦਾ ਐਂਟਰੀ ਕਰਕੇ ਹਮਲੇ ਦੀ ਕੋਸ਼ਿਸ਼ ਕਰਦਾ ਹੈ, ਕਿਵੇਂ ਹਥਿਆਰ ਲੈ ਕੇ ਪਹੁੰਚਿਆ, ਸਭ ਕੁਝ ਦੱਸਾਂਗੇ ਇਸ ਰਿਪੋਰਟ। ਚੰਡੀਗੜ੍ਹ ਦਾ ਬੁੜੈਲ ਜੇਲ੍ਹ ਬ੍ਰੇਕ ਕਾਂਡ, ਇਸ ਦੇ ਵਿੱਚ ਚੁਰਾਨਵੇਂ ਫੁੱਟ ਲੰਬੀ ਸੁਰੰਗ ਬਣ ਗਈ ਸੀ ਤੇ ਜੇਲ੍ਹ ਤੋੜ ਕੇ ਫਰਾਰ ਹੋ ਗਏ ਸੀ ਕੁਖਿਆਤ ਆਤੰਕਵਾਦੀ। ਸੋ ਇਸ ਤੋਂ ਬਾਅਦ ਜਦੋਂ ਪੜਤਾਲ ਹੋਈ ਤਾਂ ਸਭ ਤੋਂ ਪਹਿਲਾਂ ਨਾਮ ਸਾਹਮਣੇ ਆਇਆ ਸੀ ਨਰਾਇਣ singh ਦਾ, ਨਰਾਇਣ singh ਚੋੜਾ। ਇਸ ਦਾ ਨਾਮ ਸਾਹਮਣੇ ਆਉਣ ਤੋਂ ਬਾਅਦ ਖੁਲਾਸਾ ਹੋਇਆ ਸੀ ਕਿ ਇਸ ਨੇ ਲਗਭਗ ਦੋ ਸੌ ਮੀਟਰ ਕਪੜਾ ਜੇਲ੍ਹ 'ਚ ਪਹੁੰਚਾਇਆ ਸੀ। ਹਾਲਾਂਕਿ ਇਹ ਇਲਜ਼ਾਮ ਸਾਬਤ ਨਹੀਂ ਹੋ ਸਕੇ ਤੇ ਉਹ ਬਰੀ ਵੀ ਹੋ ਗਿਆ, ਪਰ ਇਸ ਦੇ ਨਾਲ ਨਾਲ ਇਸ ਦੇ ਉੱਤੇ ਹੋਰ ਵੀ ਗੰਭੀਰ ਇਲਜ਼ਾਮ ਲੱਗੇ ਨੇ। ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲਾ ਸ਼ਖਸ ਕੋਈ ਆਮ ਸ਼ਖਸ ਨਹੀਂ ਹੈ। ਇਸ ਦੇ ਅਤੀਤ ਵਿੱਚ ਇਸ ਤੇ ਬੜੇ ਹੀ ਗੰਭੀਰ ਇਲਜ਼ਾਮ ਲੱਗੇ ਸਨ। ਇਸ ਨੂੰ ਬੱਬਰ ਖਾਲਸਾ ਦਾ ਅੱਤਵਾਦੀ ਵੀ ਕਿਹਾ ਜਾਂਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਇਸ ਨੇ ਪਾਕਿਸਤਾਨ ਦੇ ਕੈਂਪਾਂ 'ਚੋਂ ਟ੍ਰੇਨਿੰਗ ਲਈ ਹੋਈ ਹੈ। ਸੁਖਬੀਰ ਬਾਦਲ ਤੇ ਸ਼੍ਰੀ ਦਰਬਾਰ ਸਾਹਿਬ 'ਚ ਹੋ ਗਿਆ ਹਮਲਾ। ਆਖਰਕਾਰ ਸੁਖਬੀਰ ਬਾਦਲ ਤੇ ਹਮਲਾ ਕਰਨ ਵਾਲਾ ਨਰਾਇਣ singh ਚੋੜਾ ਕੌਣ ਹੈ, ਸੋ ਉਸ ਦੇ ਬਾਰੇ ਦੱਸਦੇ ਹਾਂ, ਤੁਸੀਂ ਹੈਰਾਨ ਹੋ ਜਾਓਗੇ। ਉਸ ਦਾ ਅਤੀਤ ਜਿਹੜਾ ਕੰਟਰੋਵਰਸੀ ਦੇ ਨਾਲ ਭਰਿਆ ਰਿਹਾ ਹੈ। ਉਹ ਬੱਬਰ ਖਾਲਸਾ ਦਾ ਕਥਿਤ ਤੌਰ ਦੇ ਉੱਤੇ ਅੱਤਵਾਦੀ ਰਿਹਾ ਹੈ। ਸੋ ਉਸ ਤੋਂ ਇਲਾਵਾ ਉਸ ਦੇ ਉੱਤੇ ਚੰਡੀਗੜ੍ਹ ਜੇਲ੍ਹ ਬ੍ਰੇਕ ਦਾ ਵੀ ਇਲਜ਼ਾਮ ਹੈ, ਯਾਨੀ ਕਿ ਉਸ ਦਾ ਪਿਛੋਕੜ ਜਿਹੜਾ ਵਾ ਉਹ ਅਪਰਾਧਿਕ ਰਿਹਾ ਹੈ। ਤੇ ਅੱਜ ਜੋ ਘਟਨਾ ਹੋਈ ਹੈ, ਉਹ ਹਥਿਆਰ ਲੈ ਕੇ ਆਇਆ, ਸ਼ਰੇਆਮ ਆਇਆ ਤੇ ਵਾਰਦਾਤ ਕਰਨ ਦੀ ਫਿਰਾਕ 'ਚ ਸੀ, ਪਰ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਸਕਿਆ। ਪਰ ਇੱਕ ਵੱਡਾ ਖੁਲਾਸਾ ਹੋਇਆ ਕਿ ਉਸ ਦਾ ਨਾਮ ਚੰਡੀਗੜ੍ਹ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਵੀ ਸ਼ਾਮਲ ਸੀ। ਸੋ ਉਸ ਤੋਂ ਇਲਾਵਾ ਪਾਕਿਸਤਾਨ ਦੇ ਵਿੱਚ ਵੀ ਉਹ ਟ੍ਰੇਨਿੰਗ ਲੈਂਦਾ ਰਿਹਾ ਹੈ ਤੇ ਬੱਬਰ ਖਾਲਸਾ ਦਾ ਸਕਰੀਏ ਸ਼ਖਸ ਰਿਹਾ ਹੈ। ਸੋ ਕਿਤੇ ਨਾ ਕਿਤੇ ਇਸ ਦੇ ਪਿੱਛੇ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਹੁਣ ਇਸ ਦਾ ਖੁਲਾਸਾ ਤਾਂ ਪੁਲਿਸ ਦੀ ਪੜਤਾਲ ਤੋਂ ਬਾਅਦ ਹੀ ਹੋਏਗਾ, ਪਰ ਜੋ ਘਟਨਾਕ੍ਰਮ ਸਾਹਮਣੇ ਆਇਆ, ਉਸ ਦੇ ਮੁਤਾਬਕ ਕਿਸ ਤਰੀਕੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਤਸਵੀਰਾਂ ਦੇ ਜ਼ਰੀਏ ਵੀ ਦੇਖ ਸਕਦੇ ਹੋ। ਕਿਵੇਂ ਨਾਰਾਇਣ singh ਐਂਟਰੀ ਕਰਦਾ ਹੈ, ਉਸ ਦਾ ਕੌਨਫੀਡੈਂਸ ਲੈਵਲ ਚੈੱਕ ਕਰੋ। ਆਪਣੇ ਜੇਬ ਚੋਂ ਪਿਸਤੌਲ ਕੱਢਦਾ ਹੈ ਤੇ ਗੋਲੀ ਚਲਾ ਦਿੰਦਾ ਹੈ। ਪਰ ਸੁਖਬੀਰ ਬਾਦਲ ਦੇ ਨਾਲ ਖੜੇ ਸ਼ਖਸ ਦੀ ਨਿਗਾਹ ਉਸ ਦੇ ਉੱਤੇ ਪੈ ਜਾਂਦੀ ਹੈ ਤੇ ਉਹ ਉਸ ਨੂੰ ਕਾਬੂ ਕਰਦਾ, ਨਾਲ ਹੀ ਬਾਕੀ ਬੰਦੇ ਵੀ ਸ਼ਾਮਲ ਹੋ ਜਾਂਦੇ ਨੇ ਉਸ ਨੂੰ ਫੜਨ ਚ, ਔਰ ਉਹ ਫੜਿਆ ਵੀ ਜਾਂਦਾ ਹੈ। ਪਰ ਜਿਸ ਤਰੀਕੇ ਦਾ ਉਸ ਦਾ ਅਤੀਤ ਹੈ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਸ ਮਸਲੇ ਦੇ ਵਿੱਚ ਵੀ ਕੋਈ ਨਾ ਕੋਈ ਵੱਡੀ ਸਾਜ਼ਿਸ਼ ਹੋ ਸਕਦੀ ਹੈ। ਸੋ ਆਖਰਕਾਰ ਕੀ ਹੈ ਪੂਰਾ ਮਾਮਲਾ, ਇਸ ਦਾ ਖੁਲਾਸਾ ਤਾਂ ਹੁਣ ਪੁਲਿਸ ਦੀ ਪੜਤਾਲ ਤੋਂ ਬਾਅਦ ਹੀ ਹੋਏਗਾ।